ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ ਤੇ ਸਾਨੂੰ ਅੱਜ ਤੀਜਾ ਦਿਨ ਆ ਮਲੇਸ਼ੀਆ ਦੇ ਵਿੱਚ ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਮਲੇਸ਼ੀਆ ਦੀਆਂ ਛੋਟੀਆਂ-ਮੋਟੀਆਂ market ਵਗੈਰਾ। ਅੱਜ ਆਪਾਂ ਨੇੜੇ ਨੇੜੇ ਇੱਥੇ ਘੁੰਮਣਾ ਆਪਣੇ ਹੋਟਲ ਦੇ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਇੱਥੋਂ ਦੇ ਬਾਜ਼ਾਰ ਕਿੱਦਾਂ ਸਿਸਟਮ ਆ ਸਾਰਾ ਕੁਝ ਨਾ। ਤੇ ਨਾਲ ਦੇ ਕਹਿੰਦੇ ਵੀ ਆਪਾਂ ਮਾੜਾ ਮੋਟਾ ਸਮਾਨ ਲੈਣਾ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਇੱਥੋਂ ਦਾ ਸਿਸਟਮ ਸਾਰਾ। ਆਹ ਦੇਖੋ ਸਾਰਾ ਜੋ ਵੀ ਆ ਇੱਦਾਂ ਇੱਥੋਂ ਦੇ ਬਾਜ਼ਾਰ। ਹਜੇ ਸਵੇਰ ਦਾ ਟਾਈਮ ਆ, ਹਜੇ ਇੰਨੇ ਓਪਨ ਨਹੀਂ ਹੋਏ ਹੋਣੇ। ਸਾਰੀਆਂ ਦੁਕਾਨਾਂ ਤੇ ਹੀ ਰਸ਼ ਆ ਬਈ, ਫੁੱਲ ਰਸ਼ ਆ। ਤੇ ਅੱਜ ਦਾ ਜਿਹੜਾ ਮੌਸਮ ਆ, ਮੌਸਮ ਠੀਕ ਆ ਅੱਜ, ਵੈਦਰ ਅੱਜ ਠੀਕ ਆ, ਇੰਨੀ ਗਰਮੀ ਹੈ ਨੀ ਗੀ। ਵੈਦਰ ਇੱਥੇ ਤਕਰੀਬਨ ਤਕਰੀਬਨ ਠੀਕ ਹੀ ਆ, ਮੀਂਹ ਪੈ ਜਾਂਦਾ ਹੈ, ਧੁੱਪ ਚੜ੍ਹ ਜਾਂਦੀ ਆ, ਵਧੀਆ ਮੌਸਮ ਆ। ਵੈਸੇ ਜਦੋਂ ਅਸੀਂ ਆਏ ਸੀ ਸਾਨੂੰ ਐਂ ਲੱਗਦਾ ਸੀਗਾ ਵੀ ਇੱਥੇ ਗਰਮੀ ਜ਼ਿਆਦਾ ਹੋਊਗੀ, ਪਰ ਨਹੀਂ, ਇੰਡੀਆ ਦੇ ਮੁਕਾਬਲੇ ਤਾਂ ਬਹੁਤ ਘੱਟ ਆ। ਅੱਜ ਤੁਹਾਨੂੰ ਆਪਾਂ ਆਹ ਸਾਰਾ ਗੋਲਡ ਗੋਲਡ ਦੀ ਸ਼ਾਪ ਹੀ ਆ, ਆ ਸਾਰਾ ਸੋਨਾ ਸੋਨਾ ਲੈਣਾ ਜਿਨ੍ਹਾਂ ਨੇ। ਆਹ ਦੇਖੋ ਤੁਰੇ ਫਿਰਦੇ ਆ। ਹਾਂ ਆ ਜੇ ਆ ਜਾਓ ਜੇ, ਜੇ ਕਿਸੇ ਨੇ ਰਾਣੀ ਹਾਰ ਲੈਣਾ ਤਾਂ ਹੈਂ। ਦੇਖੋ ਸਾਰਾ ਬਹੁਤ ਵਧੀਆ, ਦੇਖੋ ਜੀ ਸੈੱਟ ਪਏ ਹੋਏ ਇੱਥੇ। ਲਓ ਜੀ ਤੁਹਾਨੂੰ ਆਪਾਂ ਸ਼ਾਪ ਦੇ ਅੰਦਰੋਂ ਦਿਖਾਉਣੇ ਸਾਰਾ ਸਿਸਟਮ ਜੀ, ਠੀਕ ਆ ਜੀ।
哦，所以叫水客啊。
ਦੇਖੋ ਜੀ ਡਿਜ਼ਾਈਨ ਨਵੇਂ ਨਵੇਂ।
இது எடுங்க, இது எடுங்க, இது எடுங்க.
ਦੇਖੋ ਜੀ ਸਾਰਾ ਗੋਲਡ ਹੀ ਪਿਆ ਇੱਥੇ, market ਹੀ ਸਾਰੀ ਇਹ। ਦੇਖੋ ਸਾਰਾ ਠੀਕ ਹੈ।
ਹੋਰ ਕੀ ਹਾਲ ਹੈ ਜੀ?
ਠੀਕ ਆ, ਵਧੀਆ ਭਰਾ, ਤੁਸੀਂ ਦੱਸੋ ਕਿਵੇਂ?
ਠੀਕ ਹੈ ਜੀ, ਇੱਥੇ ਵੀਰੇ ਰੇਟ ਦਾ ਕਿਵੇਂ ਫ- ਫਰਕ ਆ ਕੋਈ ਕਿ ਕਿਵੇਂ ਇੰਡੀਆ ਨਾਲੋਂ?
ਇੰਡੀਆ ਨਾਲੋਂ ਹੈਗਾ ਛੇ ਸੱਤ ਹਜ਼ਾਰ ਦਾ ਫਰਕ।
ਛੇ ਸੱਤ ਹਜ਼ਾਰ ਦਾ ਫਰਕ ਹੈਗਾ। ਤੇ ਕੁਆਲਿਟੀ ਕਿਵੇਂ, ਪਿਓਰ ਹੁੰਦਾ ਇਹ ਪੂਰਾ?
ਇਹ ਹੈਗਾ ਬਾਈ ਬਾਈ ਕੈਰਟ ਆ।
ਬਾਈ ਕੈਰਟ, ਅੱਛਾ। ਤਾਂ ਹੀ ਉਹ ਪੂਰੀ market ਪੂਰਾ ਰਸ਼ ਪੂਰਾ ਹੀ ਹੈ ਇੱਥੇ, ਹਨਾ?
ਜੇ ਚੌਵੀ ਪਿਓਰ ਆਪਾਂ ਪਿਓਰ ਲੈਂਦੇ ਆ, ਫਿਰ ਚੌਵੀ ਕੈਰਟ ਦੇ ਵਿੱਚ ਬਿਸਕੁਟ ਦੇ ਵਿੱਚ ਮਿਲਦਾ।
ਠੀਕ। ਉਹ ਬਿਸਕੁਟ ਜੇ ਚੌਵੀ ਕੈਰਟ ਲੈਣਾ, ਜੇ ਬਾਈ ਕੈਰਟ ਲੈਣਾ ਉਹ ਜਿਹੜਾ ਮਰਜ਼ੀ ਲੈ ਲਓ, ਉੱਥੇ ਬਣਿਆ ਮਿਲਦਾ।
ਬਣਿਆ ਬਣਾਇਆ ਜਿਹੜਾ ਮਰਜ਼ੀ ਲੈ ਲਓ।
ਠੀਕ ਠੀਕ ਹੈ ਵੀਰ, ਓਕੇ ਵੀਰ, ਧੰਨਵਾਦ ਭਰਾ ਹੈ।
ਓਕੇ ਵੀਰੇ।
ਠੀਕ ਹੈ ਜੀ।
ਹੋਰ ਕਿਹੜੀ ਜਗ੍ਹਾ ਤੋਂ ਇੰਡੀਆ?
ਮੈਂ ਫਰੀਦਕੋਟ ਤੋਂ ਵੀਰ, ਤੁਸੀਂ?
ਫਰੀਦਕੋਟ ਤੋਂ, ਮੋਗੇ ਤੋਂ।
ਮੋਗੇ ਤੋਂ, ਠੀਕ ਆ, ਫਿਰ ਤਾਂ ਗਵਾਂਢੀ ਆ ਬਾਈ।
ਜੀ ਜੀ।
ਠੀਕ ਆ, ਠੀਕ ਹੈ ਵੀਰ, ਓਕੇ ਵੀਰ। ਇਹ ਭਰਾ ਆਪਣਾ ਮੋਗੇ ਤੋਂ ਸੀਗਾ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ, ਆਪਾਂ ਨੂੰ ਪਤਾ ਲੱਗ ਗਿਆ ਬਾਈ। ਇਹ ਕਹਿੰਦਾ ਵੀ ਬਾਈ ਕੈਰਟ ਆ ਇਹ ਸਾਰਾ, ਚੌਵੀ ਕੈਰਟ ਲੈਣਾ ਜੇ ਉਹ ਤੁਹਾਨੂੰ ਬਿਸਕੁਟ ਮਿਲੂਗਾ। ਠੀਕ ਹੈ ਜੀ। ਤੇ ਚਲੋ ਮੈਂ ਤਾਂ ਹੀ ਕਿਹਾ ਸੀ, ਮੈਂ ਕਿਹਾ ਜੇ ਕੋਈ ਮੈਨੂੰ ਮਿਲਿਆ ਕੋਈ ਜਾਣ ਪਛਾਣ ਵਾਲਾ ਤਾਂ ਤੁਹਾਨੂੰ ਮੈਂ ਸਾਰੀ ਜਾਣਕਾਰੀ ਦਵਾਉਂਗਾ। ਉਹ ਬਾਈ ਕਹਿੰਦਾ ਆ ਜਾ ਬਾਈ, ਤੂੰ ਜੋ ਵੀ ਵੇਖਣਾ ਅੰਦਰੋਂ ਡਿਜ਼ਾਈਨ ਡਿਜ਼ੂਨ ਆਪਦੇ ਦੇਖ ਸਕਦਾ। ਆ ਜਾਓ ਜੀ। ਆ ਹੁਣ ਆ ਗਏ ਆਪਾਂ ਕੱਪੜੇ ਵਾਲੀ market 'ਚ। ਆਹ ਸਾਰੇ ਕੱਪੜੇ ਹੀ ਪਏ ਆ ਬਈ ਇੱਥੇ, ਦੇਖੋ। ਠੀਕ ਹੈ ਨਾ, ਸੂਟ ਹੀ ਸੂਟ, ਸੂਟ ਹੀ ਸੂਟ ਆ, ਦੇਖੋ ਸਾਰੇ ਦੋਨਾਂ ਸਾਈਡ ਹੀ ਆ, ਉਧਰ ਵੀ ਚਾਰ ਚੁਫੇਰੇ ਹੀ ਆ। ਠੀਕ ਹੈ ਜੀ। ਦੇਖੋ ਸੂਟ ਦੇਖੋ, ਨਵੇਂ ਨਵੇਂ ਡਿਜ਼ਾਈਨ ਢੇਰ ਲੱਗੇ ਪਏ ਅੰਦਰ ਤੱਕ, ਦੇਖੋ ਸਾਰਾ। ਅੰਦਰ ਆਪਾਂ ਜਾਣਾ ਨਹੀਂ ਦੁਕਾਨ ਤੇ, ਮੈਂ ਤੁਹਾਨੂੰ ਬਾਹਰੋਂ ਹੀ ਦਿਖਾ ਦਿੰਦਾ। ਠੀਕ ਆ, ਆ ਦੇਖੋ ਇਹਨਾਂ ਦਾ ਰਿਵਾਜ ਹੋਰ ਹੀ ਆ ਨਾ, ਆਪਣੇ ਵਾਲਾ ਨਹੀਂ ਹੈਗਾ। ਇਹਨਾਂ ਦੇ ਸੂਟ ਹੋਰ ਤਰੀਕੇ ਦੇ ਨਾ। ਆਹ ਤਾਂ ਪੂਰਾ ਫੈਮਿਲੀ ਮੈਚ ਕਰੀ ਬੈਠੀ ਹੈ ਕਿ। ਠੀਕ ਆ, ਓਕੇ। ਦੇਖੀ ਚਲੋ ਸਾਰੇ। ਕੀ ਹਾਲ ਆ ਵੀ? ਲਓ ਜੀ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ। ਲਓ ਇੱਧਰ ਵੇਖੋ, ਗੰਨੇ ਦਾ ਜੂਸ ਕੱਢਦਾ ਬਾਈ। ਆਪਣੇ ਵੀ ਰੇਹੜੀਆਂ ਹੁੰਦੀਆਂ ਨੇ, ਇੱਥੇ ਵੀ ਦੇਖੋ। ਚੱਲ ਤੇ ਸੋਹਣੀ ਪਾਲਾ ਬਾਈ ਨੇ, ਠੀਕ ਆ, ਠੀਕ ਆ। ਨਾਲ ਹੀ ਛੋਟਾ ਜਿਹਾ ਇੰਜਣ ਲਾਇਆ ਹੋਇਆ। ਠੀਕ ਆ। ਦੇਖੋ ਬਈ ਆ ਚੀਜ਼ ਵੇਖੋ, ਪਾਣੀ ਆਉਂਦਾ ਉੱਤੋਂ ਝਰਨਿਆਂ ਦਾ ਜੁਗਾੜ, ਹਰਿਆਲੀ ਵੇਖੋ ਕਿਰਾ, ਸਿਸਟਮ ਦੇਖੋ ਸਾਰਾ, ਵੈਦਰ, ਬੱਦਲ, ਮੌਸਮ, ਸਾਰਾ ਕੁਝ ਕੀ ਕਹਿੰਦੇ ਆ, ਤਬਾਹੀ ਆ, ਤਬਾਹੀ ਆ ਵੀ ਤਬਾਹੀ ਆ। ਬਹੁਤ ਸੋਹਣਾ ਬਣਾਇਆ ਹੋਇਆ ਜੀ। ਤੇ market ਤੁਹਾਨੂੰ ਮੈਂ ਦਿਖਾਈ ਦਿੱਤੀ ਆ ਹਨਾ। ਹੁਣ ਅਸੀਂ ਹੋਰ ਪਾਸੇ ਚੱਲੇ ਆ, ਉੱਥੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਇਹ ਕੀ ਆ, ਕਿਉਂਕਿ ਸਾਡੇ ਪਲਾਨ ਚੇਂਜ ਹੋ ਜਾਂਦੇ ਆ, ਕਦੀ ਅਸੀਂ ਕਿੱਧਰ ਨੂੰ ਤੁਰ ਪੈਂਦੇ, ਕਦੀ ਅਸੀਂ ਕਿੱਧਰ ਨੂੰ। ਜਦੋਂ ਅਸੀਂ ਪਹੁੰਚ ਗਏ ਫਿਰ ਤੁਹਾਨੂੰ ਦੱਸਾਂਗਾ ਵੀ ਅਸੀਂ ਕਿੱਥੇ ਆਏ। ਠੀਕ ਆ ਜੀ। ਲਓ ਜੀ, ਆਪਾਂ ਹੁਣ ਨਾ ਰੋਟੀ ਖਾ ਕੇ ਹਟੇ ਸੀ ਤੇ ਰੋਟੀ ਤੋਂ ਬਾਅਦ ਮੁੰਡਾ ਕਹਿੰਦੇ ਵੀ ਮਿੱਠਾ ਹੋ ਜੇ, ਤੇ ਆਪਾਂ ਬਰਫੀ ਲਈ ਆ ਖੋਏ ਦੀ, ਤੇ ਜ਼ਿਆਦਾ ਹੀ ਲੈ ਲਈ ਅਸੀਂ, ਹੈਂ, ਲਿਫਾਫਾ ਫੁੱਲ।
ਆਹਾ, ਵਾਕਈ ਲੱਗਦੇ। ਲੈ ਬਾਈ, ਫੜ ਬਾਈ।
ਤੇ ਟੇਸਟ ਕਰਕੇ ਦੇਖਦੇ ਵੀ ਕਿੱਦਾਂ ਦੀ ਆ। ਬਾਈ ਤਾਂ ਕਹਿੰਦਾ ਖੋਏ ਦੀ ਆ। ਕਿਵੇਂ ਆ?
ਹੋਏ ਦੀ ਆ।
ਹੈਂ? ਹੂੰ, ਸਵਾਦ ਆ?
ਵਧੀਆ ਬਾਈ, ਸਵਾਦ ਹੈ।
ਮੇਰੇ ਵੱਲੋਂ ਵੀ ਸਵਾਦ ਆ। ਤੇ ਅਸੀਂ ਮੈਟਰੋ ਸਟੇਸ਼ਨ ਤੇ ਫਿਰ ਆ ਗਏ ਆ, ਤੇ ਬਾਕੀ ਦੀ ਕਾਰਵਾਈ ਹੁਣ ਅੱਗੇ ਪਾਉਣੇ ਆਪਾਂ, ਤੁਰਦੇ ਜਾਂਦੇ ਆ market 'ਚ। ਕਰ ਵੀ ਟਿਕਟ ਕਰ ਬੁੱਕ। ਅਸੀਂ market ਜਾ ਰਹੇ ਸੀ ਤੇ ਰਸਤੇ ਵਿੱਚ ਆ ਸਾਨੂੰ ਇੱਕ ਘੈਂਟ ਜਿਹੀ ਚੀਜ਼ ਮਿਲੀ ਆ, ਤੁਸੀਂ ਵੀ ਦੇਖੋ। ਆਹ ਵੇਖੋ ਇੱਧਰ, ਜਿਵੇਂ ਨਾ ਬੱਦਲ ਹੁੰਦੇ ਆ, ਏਦਾਂ ਦਾ ਜੁਗਾੜ ਆ। ਆਹ ਦੇਖੋ, ਬਹੁਤ ਵਧੀਆ ਚੀਜ਼ ਆ, ਬਹੁਤ ਸੋਹਣੀ ਚੀਜ਼ ਆ ਬਈ। ਲਓ ਜੀ, ਹੁਣ ਆਪਾਂ ਜਾਣ ਲੱਗੇ ਆ ਸੈਂਟਰਲ ਮਾਰਕਿਟ ਕੋਲਾਲੰਪੁਰ ਆ। ਦੇਖੋ ਬਹੁਤ ਸੋਹਣੀ market ਆ। ਆਜੋ ਅੰਦਰ ਚੱਲਦੇ ਆ, ਇਹਨਾਂ ਨੂੰ ਪੁੱਛ ਲੈਂਦੇ ਆ, ਪੁੱਛ ਲੈਂਦੇ ਆਪਾਂ ਇਹਨਾਂ ਨੂੰ।
ਹਾਂ ਹਾਂ,
ਮੁੰਡਿਆਂ ਨੇ ਸ਼ਾਪਿੰਗ ਕਰ ਲਈ ਆ।
ਇਦਾਂ ਦਾ ਨਾ ਲੈ ਲਓ,
ਤੂੰ ਦੇਖ ਲੈ।
ਇੱਦਾਂ ਦਾ ਲੈਣਾ, ਜਿਹੜਾ ਲੈਣਾ ਤੇਰੀ ਮਰਜ਼ੀ ਆ।
ਆ।
ਕਲਰਫੁੱਲ ਵਧੀਆ ਹੈ ਨਾ।
ਹਾਂ, brother will change,
ਸੇਮ ਹੀ ਆ, ਪੈਸੇ ਤਾਂ ਸੇਮ ਹੀ ਆ, ਤੂੰ change ਕਰ ਲੈ, change ਕਰ ਲੈ, ਕਰ ਲੈ,
this one change for this one.
ਕੋਈ ਚੱਕਰ ਨਹੀਂ, ਉਹ ਕਹਿੰਦਾ ਕਰ ਲਓ।
ਹੂੰ
ਲਿਆ ਆਵੇ ਪਿਆ ਯਾਰ, ਇੱਥੇ ਮੈਂ ਵੇਖਿਆ ਸੀ, ਕਿੱਧਰ ਗਿਆ? ਆਵੇ,
ਉਹ ਇੱਥੇ ਨਹੀਂ ਆਇਆ। ਹਾਂ, ਇਹੀ ਹੈ।
ਚਲੋ ਉਹਨੂੰ ਫੜਾਤਾ ਉੱਥੇ ਰੱਖਦੀ।
ਓਕੇ, ਹਾਂ, ਇਹੀ ਲੈ ਲੈਣਾ ਬਸ।
ਚਲੋ ਕਮ ਔਨ। ਆ ਭਾਂਡਾ ਟਿੰਡਾ ਆ ਗਿਆ ਬੀਬੀਆਂ ਦਾ, ਭਾਂਡਾ ਟਿੰਡਾ ਆ ਗਿਆ।
ਕੀ ਹਾਲ ਆ ਜੀ?
ਵਧੀਆ ਵਧੀਆ ਹਾਂਜੀ, ਹੋਰ ਸੁਣਾਓ ਕੀ ਹਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਵਧੀਆ। ਹਾਂ ਹਾਂ।
ਇਹ ਆਪਣਾ ਜਿੱਥੇ ਹੋਟਲ ਆ ਨਾ, ਉੱਥੇ ਸਾਰੀਆਂ ਸਿਰਫ ਕਿਲੋ ਡੇਢ ਕਿਲੋਮੀਟਰ ਦੇ ਵਿੱਚ ਹੀ ਆ ਸਾਰਾ।
ਲਓ ਬਈ,
ਸੈਂਟਰਲ ਮਾਰਕੀਟ ਹੈ ਇੱਥੇ ਸਾਰੀ ਸ਼ਾਪਿੰਗ।
ਸਮਾਨ ਆ ਖਰੀਦਾ ਖਰਾਦੀ ਵਾਲਾ। ਨੋ ਕੈਮਰਾ, ਉਹ ਕਹਿੰਦੇ ਫੋਟੋ ਨਹੀਂ ਖਿੱਚ ਸਕਦੇ। ਨੋ ਬਈ, ਇੱਧਰ ਫੋਟੋ ਵਾਲਾ ਬਾਈਆਂ ਨੇ ਬੋਰਡ ਲਾਇਆ ਹੋਇਆ।
ਨਹੀਂ ਨਹੀਂ, ਕੀ ਇਹ ਤੇ ਕੁਝ ਖਾਣ ਨੂੰ ਨਹੀਂ ਹੈਗਾ।
ਭਰਾ ਕਹਿੰਦਾ
ਨਹੀਂ ਨਹੀਂ ਲੱਗਿਆ ਹੋਇਆ ਕੁਛ ਵੀ ਮਤਲਬ ਕਿ। ਬਾਕੀ ਵੇਖ ਰਹੇ ਆ, ਮੈਂ ਇੱਕ ਉਹ ਲਿਆ ਸਿਰਫ ਆਫਿਸ ਵਾਸਤੇ ਰੱਖਣ ਨੂੰ। ਬਾਕੀ ਵੇਖਦੇ ਹਾਂ ਹੈ।
ਘੁੰਮੋ ਜੀ ਘੁੰਮੋ,
ਹਾਂ, ਵੀ ਉਹਦੇ ਵੇਖਿਆ ਜੀ।
ਚੱਕੋ ਕਾਜੂ। ਹੈਲੋ, ਕੀ ਹਾਲ ਚਾਲ ਆ ਜੀ? ਆਹ ਵਿਚਾਰੇ ਨੂੰ ਜਿੰਦਰਾ ਲਾਇਆ ਹੋਇਆ ਵੀ ਭੱਜ ਨਾ ਜਾਵੇ। ਠੀਕ ਆ। Coat pant ready within twenty four hours. ਇਹ ਜੇ ਕਿਸੇ ਨੇ ਸਵਾਉਣਾ ਹੋਵੇ ਤਾਂ ਮਤਲਬ ਕਹਿੰਦੇ ਚੌਵੀ ਘੰਟੇ 'ਚ ਅਸੀਂ ਰੈਡੀ ਕਰ ਦਿੰਦੇ ਆ ਬਾਈ। ਮੇਚਾ ਦੇ ਕੇ ਜਾਓ ਤੇ ਕੋਟ ਪੈਂਟ ਲੈ ਕੇ ਜਾਓ। ਆ ਬੀਬੀਆਂ ਦਾ ਆ ਗਿਆ ਹਾਰ ਸ਼ਿੰਗਾਰ, ਚੱਕੋ ਜੀ। ਜਿਹੜੀ ਮਰਜ਼ੀ ਕੰਟਰੀ ਚਲੇ ਜਾਓ, ਸਭ ਤੋਂ ਜ਼ਿਆਦਾ ਆਹੀ ਹੁੰਦਾ ਜਗਾੜਮੈਂਟ। Left right. ਆ ਬੀਬੀ ਵੇਖ ਲਓ। ਖਿੱਚੀ ਆ, ਖਿੱਚੀ ਖਿੱਚੀ ਆ।
How much price?
ਉਹ ਕਹਿੰਦੀ ਇੱਧਰ ਆ ਜਾਓ।
ਕਿਹੜੀ ਕਿਹੜੀ ਚੀਜ਼ ਦੀ ਵੀਡੀਓ ਬਣਾਈਏ ਯਾਰ, ਮਨ ਖੁਸ਼ ਹੋ ਜਾਂਦਾ ਜਿੱਥੇ ਵੀ ਜਾਈਏ, ਜਿੱਥੇ ਵੀ ਜਾਈਏ, ਜਿਹੜੀ ਵੀ ਚੀਜ਼ ਵੇਖੀਏ। ਅਸੀਂ ਘਰ ਨੂੰ ਵਾਪਸ ਜਾਂਦੇ ਪਏ ਸੀ ਤੇ ਆਹ ਵੇਖੋ, ਦੇਖੋ ਇੱਧਰ ਹੈਂ, ਦੇਖੋ ਕਿੰਨਾ ਸੋਹਣਾ ਯਾਰ ਦੇਸ਼ ਆ ਇਹ। ਦੇਖੋ ਬਹੁਤ ਸੋਹਣਾ ਦੇਸ਼ ਆ ਇਹ। ਤੇ ਅੱਜ ਦੇ ਆਪਾਂ ਵਲੌਗ ਨੂੰ ਇੱਥੇ ਆਪਾਂ ਐਂਡ ਕਰਾਂਗੇ, ਠੀਕ ਹੈ ਜੀ। ਵਲੌਗ ਕਿੱਦਾਂ ਦਾ ਲੱਗਦਾ ਤੁਹਾਨੂੰ, ਰਿਪਲਾਈ ਸੌਰੀ ਰਿਪਲਾਈ ਨਹੀਂ, ਕਮੈਂਟ ਜ਼ਰੂਰ ਕਰਿਆ ਕਰੋ ਹੈਂ ਵੀ ਸਾਡਾ ਵਲੌਗ ਕਿੱਦਾਂ ਦਾ ਹੁੰਦਾ। ਤੇ ਮਾਰਦੇ ਤੁਸੀਂ ਕਮਲੀਏ ਹੁੰਦੇ ਆ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵਲੌਗ ਨੂੰ ਪੂਰਾ ਦੇਖਿਆ ਕਰੋ ਯਾਰ, ਠੀਕ ਹੈ ਜੀ। ਤੇ ਸਾਡੇ ਆਉਣ ਵਾਲੇ ਵਲੌਗ ਵੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਾਰਿਆਂ ਦਾ ਧੰਨਵਾਦ, thank you, bye bye.